ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਪਿਆਰੀ ਸਾਜ ਸੰਜੀ ਆਪ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਗੁਰਨਾਨ ਸਾਹਿਬ ਦੇ ਵਿਆਹ ਪੂਰਬ ਦੇ ਸਬੰਧ ਵਿੱਚ ਜੋ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਮੰਢੀਰ ਇਹ ਕੋਈ ਨਸ਼ੇ ਕਰਕੇ ਟਰੈਕਟਰਾਂ ਟਰਾਲੀਆਂ ਤੇ ਮੋਟਰਸਾਈਕਲ ਦੇ ਪਟਾਕੇ ਮਰਾਉਂਦੀ ਆ ਜਾਂ ਡੀਜੇ ਲਾ ਕੇ ਭੰਗੜਾ ਪਾਉਂਦੀ ਆ ਉਹਨਾਂ ਨੂੰ ਸਖਤ ਜਜ਼ਾ ਨਹੀਂ ਦਿੱਤੀ ਜਾਂਦੀ ਆ ਸਿੰਘਾਂ ਵੱਲੋਂ ਕਿ ਖਬਰਦਾਰ ਹੋ ਜੋ ਜੇ ਐਰਕਾਂ ਇਹਨਾਂ ਨੇ ਇਹ ਕੰਮ ਕੀਤਾ ਤੇ ਸਿੰਘਾਂ ਨੇ ਮੀਟਿੰਗ ਕੀਤੀ ਆ ਸਤਕਰਦਾਰੀ ਗੁਰਦਸਾਹ ਦੇ ਵਿੱਚ ਆ ਸਾਬ ਬਟਾਲੇ ਸ਼ਹਿਰ ਦੀਆਂ ਜਿੰਨੀਆਂ ਜਥੇਬੰਦੀਆਂ ਉਹਨਾਂ ਨੇ ਤੇ ਪਿੰਡਾਂ ਦੀਆਂ ਜਥੇਬੰਦੀਆਂ ਨੇ ਵੀ ਐਰਕਾਂ ਜਿਹੜੀ ਮੰਦਿਰ ਹੈ ਪਿੰਡਾਂ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਨਗਰ ਕੀਰਤਨ ਦੇ ਵਿੱਚ ਉਹ ਲੜਬਾਜੀ ਕਰਦੀ ਆ ਡੀਜੇ ਲਾ ਕੇ ਭੰਗੜੇ ਪਾਉਂਦੀ ਆ ਆਈ ਗਈ ਸੰਗਤ ਨੂੰ ਤੰਗ ਪਰੇਸ਼ਾਨ ਕਰਦੀ ਆ ਸਿੰਘਾਂ ਦੀਆਂ ਚਾਰ ਸਵੇਰੇ ਜੜੀਆਂ ਵਾ ਉਹ ਸਵਾਮਾਂ ਲੱਗੀਆਂ ਹਨ ਜੇ ਐਰਕਾਂ ਇਸ ਮੰਦਿਰ ਨੇ ਇਦਾਂ ਹੱਥ ਕੀਤੀ ਤੇ ਫਿਰ ਸਿੰਘਾਂ ਨੂੰ ਤੁਸੀਂ ਜਾਣਦੇ ਜੀ ਆ ਵੀ ਕਿਦਾਂ ਕਿਦਾਂ ਕਰਦੇ ਆ ਤੇ ਜਿੱਦਾਂ ਸੰਤ ਜਰਨਾ ਸਿੰਘ ਭਿੰਡਰਾਂ ਵਾਲੇ ਉਹ ਲੜਬਾਜਾਂ ਨੂੰ ਕਰਦੇ ਨੇ ਜਿਹੜੇ ਗਲਤ ਕੰਮ ਕਰਦੇ ਸੀ ਉਹਨਾਂ ਨੂੰ ਮਿਰਚਾਂ ਦੀ ਬੋਰੀ 'ਚ ਪਾਉਂਦੇ ਨੇ ਨਾ ਤੇ ਇਦਾਂ ਹੀ ਆਖਾ ਤੁਹਾਡਾ ਤਾੜਨਾਵਾ ਇਹਨਾਂ ਨੂੰ ਸਖਤ ਤਾੜਨਾਵਾ ਵੀ ਜੇ ਤੇ ਇਹ ਬੇਨਤੀਆਂ ਪ੍ਰਵਾਨ ਕਰਨਗੇ ਤੇ ਜੇ ਨਾ ਕੀਤੀਆਂ ਤੇ ਫਿਰ ਮਿਰਚਾਂ ਦੀ ਬੋਰੀ 'ਚ ਪਾ ਕੇ ਦੱਬ ਕੁੱਟਿਆ ਜਾਊਗਾ ਇਹਨਾਂ ਨੂੰ ਤੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਓ ਛੱਡ